ਦਿੱਲੀ ਦੇ ਵਿੱਚ ਟੈਂਕਰ ਘੋਟਾਲੇ ਦੀ ਜਾਂਚ ਸ਼ੁਰੂ ਹੋ ਗਈ ਹੈ। ਘੋਟਾਲੇ 'ਚ ਸ਼ੀਲਾ ਦੀਕਸ਼ਿਤ ਦੇ ਨਾਲ-ਨਾਲ ਕੇਜਰੀਵਾਲ ਦੀਆਂ ਮੁਸ਼ਕਲਾਂ ਵੀ ਵੱਧ ਗਈਆਂ ਨੇ। ਸ਼ੁਰੂਆਤੀ ਜਾਂਚ ਦੇ ਵਿੱਚ ਸਾਬਕਾ ਸੀਐਮ ਸ਼ੀਲਾ ਦੀਕਸ਼ਿਤ ਅਤੇ ਵਰਤਮਾਨ ਸੀਐਮ ਅਰਵਿੰਦ ਕੇਜਰੀਵਾਲ ਦੇ ਖਿਲਾਫ ਏਸੀਬੀ ਨੇ ਐਫਆਈਆਰ ਦਰਜ ਕੀਤੀ ਹੈ। ਕਥਿਤ ਟੈਂਕਰ ਘੋਟਾਲੇ 'ਚ ਸ਼ੀਲਾ ਦੀਕਸ਼ਿਤ ਦੇ ਖਿਲਾਫ ਦਿੱਲੀ ਜਲ ਬੋਰਡ ਦੇ ਪ੍ਰਧਾਨ ਕਪਿਲ ਮਿਸ਼ਰਾ ਨੇ ਸ਼ਿਕਾਇਤ ਕੀਤੀ ਸੀ, ਜਦੋਂ ਕਿ ਬੀਜੇਪੀ ਨੇਤਾ ਵਿਜੇਂਦਰ ਗੁਪਤਾ ਨੇ ਕੇਜਰੀਵਾਲ ਦੀ ਇਹ ਕਹਿੰਦੇ ਹੋਏ ਸ਼ਿਕਾਇਤ ਕੀਤੀ ਸੀ ਕਿ ਟੈਂਕਰ ਘੋਟਾਲੇ ਦੀ ਜਾਂਚ ਸਮਿਤੀ ਦੀ ਰਿਪੋਰਟ ਉੱਤੇ ਇੱਕ ਸਾਲ ਤੱਕ ਕੇਜਰੀਵਾਲ ਨੇ ਕੋਈ ਕਾਰਵਾਈ ਨਹੀਂ ਕੀਤੀ। ਦਿੱਲੀ ਵਿੱਚ ਸਾਲ ਦੋ ਹਜ਼ਾਰ ਬਾਰਾਂ ਤੇਰਾਂ ਵਿੱਚ ਤਿੰਨ ਕੰਪਨੀਆਂ ਨੂੰ ਪਾਣੀ ਟੈਂਕਰ ਲਈ ਠੇਕਾ ਦਿੱਤਾ ਗਿਆ ਸੀ। ਇਲਜ਼ਾਮ ਹਨ ਕਿ ਇਸ ਦੇ ਵਿੱਚ ਚਾਰ ਸੌ ਕਰੋੜ ਰੁਪਏ ਦਾ ਘੋਟਾਲਾ ਹੋਇਆ ਹੈ, ਜਦਕਿ ਸ਼ੀਲਾ ਦੀਕਸ਼ਿਤ ਨੇ ਘੋਟਾਲੇ ਤੋਂ ਇਨਕਾਰ ਕੀਤਾ ਹੈ। ਆਪਣੇ ਬਿਆਨਾਂ ਨੂੰ ਲੈ ਕੇ ਚਰਚਾ 'ਚ ਰਹਿਣ ਵਾਲੇ ਭਾਜਪਾ ਸਾਂਸਦ ਯੋਗੀ ਆਦਿੱਤਿਆਨਾਥ ਨੇ ਮਦਰ ਟਰੇਸਾ ਨੂੰ ਲੈ ਕੇ ਵਿਵਾਦਤ ਟਿੱਪਣੀ ਕੀਤੀ ਹੈ। ਆਦਿੱਤਿਆਨਾਥ ਨੇ ਕਿਹਾ ਕਿ ਟਰੇਸਾ ਵਰਗੇ ਲੋਕਾਂ ਨੇ ਭਾਰਤ ਦੇ ਈਸਾਈਕਰਨ ਦੀ ਕੋਸ਼ਿਸ਼ ਕੀਤੀ ਅਤੇ ਕਦੇ ਫਾਦਰ ਬਣ ਕੇ ਲੋਕ ਹਿੰਦੂਆਂ ਨੂੰ ਦਫਨਾਉਣ ਦੀ ਸਾਜ਼ਿਸ਼ ਰਚਦੇ ਸਨ। ਦੇਸ਼ ਦੇ ਕਈ ਇਲਾਕਿਆਂ 'ਚ ਮੌਨਸੂਨ ਦੀ ਆਹਟ ਦੇ ਵਿੱਚ ਤੇਜ਼ ਬਾਰਿਸ਼ ਦੇ ਕਾਰਨ ਜੰਮੂ ਦੀਆਂ ਜ਼ਿਆਦਾਤਰ ਸੜਕਾਂ ਤਲਾਅ ਵਿੱਚ ਤਬਦੀਲ ਹੋ ਗਈਆਂ ਨੇ। ਇਸੇ ਕਾਰਨ ਜੰਮੂ ਸ਼੍ਰੀਨਗਰ ਨੈਸ਼ਨਲ ਹਾਈਵੇ ਬੰਦ ਹੋ ਗਿਆ, ਜਿਸ ਕਾਰਨ ਆਵਾਜਾਈ ਪ੍ਰਭਾਵਿਤ ਹੋਈ ਹੈ। ਪੱਛਮੀ ਬੰਗਾਲ 'ਚ ਵਰਧਮਾਨ ਦੇ ਹਾਟ ਗੋਬਿੰਦਪੁਰ 'ਚ ਤ੍ਰਿਣਮੂਲ ਕਾਂਗਰਸ ਦਫ਼ਤਰ 'ਚ ਰਾਸ਼ਟਰਪਿਤਾ ਮਹਾਤਮਾ ਗਾਂਧੀ ਤੇ ਰਵਿੰਦਰਨਾਥ ਟੈਗੋਰ ਦੀਆਂ ਤਸਵੀਰਾਂ ਨੂੰ ਅਪਮਾਨਿਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤ੍ਰਿਣਮੂਲ ਕਾਂਗਰਸ ਦੇ ਦਫ਼ਤਰ 'ਚ ਮਹਾਤਮਾ ਗਾਂਧੀ ਤੇ ਟੈਗੋਰ ਦੀਆਂ ਤਸਵੀਰਾਂ ਨੂੰ ਜ਼ਮੀਨ ਤੇ ਜੁੱਤੀਆਂ ਦੇ ਨਾਲ ਦੇਖਿਆ ਗਿਆ। ਜੰਮੂ ਕਸ਼ਮੀਰ ਦੇ ਕੁਪਵਾੜਾ ਵਿੱਚ ਅੱਤਵਾਦੀ ਗੁੱਟ ਲਸ਼ਕਰ-ਏ ਤੈਬਾ ਦਾ ਕਮਾਂਡਰ ਅਬੂ ਉਕਾਸ਼ਾ ਫੜਿਆ ਗਿਆ। ਪੁਲਿਸ ਨੇ ਸੋਮਵਾਰ ਸ਼ਾਮ ਕੁਪਵਾੜਾ ਦੇ ਲੋਲਾਬ ਤੋਂ ਅਬੂ ਨੂੰ ਗ੍ਰਿਫਤਾਰ ਕੀਤਾ, ਜੋ ਕੁਝ ਦਿਨ ਤੋਂ ਕਸ਼ਮੀਰ ਵਿੱਚ ਕਾਰਜਸ਼ੀਲ ਸੀ। ਅਬੂ ਉਕਾਸ਼ਾ ਪਾਕਿਸਤਾਨ ਦਾ ਅੱਤਵਾਦੀ ਹੈ। ਦੋ ਸਾਲ ਪਹਿਲਾਂ ਅਬੂ ਉਕਾਸ਼ਾ ਦੇ ਮਾਰੇ ਜਾਣ ਦੀ ਖਬਰ ਆਈ ਸੀ, ਪਰ ਉਦੋਂ ਉਹ ਬਚ ਨਿਕਲਿਆ ਸੀ। ਅਬੂ ਦੀ ਗ੍ਰਿਫਤਾਰੀ ਉਸ ਵੇਲੇ ਹੋਈ ਜਦੋਂ ਬਾਜ਼ਾਰ ਤੋਂ ਖਾਣ ਪੀਣ ਲਈ ਸਮਾਨ ਲੈਣ ਆਇਆ ਸੀ।